ਤੁਹਾਨੂੰ ਆਹ ਪਚੱਤਰ ਹਜ਼ਾਰ ਰੁਪਏ ਦੀ ਮਿਲਣੀ ਹੈ ਸਾਰੀ ਪਚੱਤਰ ਹਜ਼ਾਰ। ਹੈਡ ਚਾਲੀ ਕਿਲੋ ਦੁੱਧ ਨਾਪ ਕੇ ਦੇ ਦੇਣਗੇ। ਹੁਣ ਤੀਹ ਕਿਲੋ ਜਿਹੜਾ ਹੈਗਾ ਨਾ ਬੰਦਾ ਚੋ ਕੇ ਲਿਜਾ ਸਕਦਾ। ਇਹ ਵੀਹ ਕਿਲੋ ਵਾਲੀ ਜਰਸੀ ਥਣ ਲੇਵੇ ਦੀ ਜਮਾ ਪੂਰੀ ਸਾਫ਼ ਆ।
ਅਠਾਰਾਂ ਦੇ ਦੂ ਤੇ ਬਾਰਾਂ ਤੋਂ ਲੈ ਕੇ ਚੌਦਾਂ ਪੰਦਰਾਂ ਕਿਲੋ ਦੁੱਧ ਤਾਈਂ, ਬਾਰਾਂ ਤੇਰਾਂ ਹੀ ਮੰਨ ਕੇ ਲੈ ਲਈ ਜੀ।
ਠੀਕ ਆ। ਅੱਛਾ, ਫਿਰ ਰੇਟ ਕੀ ਰਹੂ ਬਾਈ ਇਹਦਾ?
ਸਿਰਫ ਪਚਵੰਜਾ ਹਜ਼ਾਰ ਰੁਪਏ, ਪੈਂਤੀ ਛੱਤੀ ਕਿਲੋ ਦੁੱਧ ਆਪਾਂ ਚੋ ਕੇ ਦੇ ਦਿਆਂਗੇ ਜੀ, ਦੁੱਧ ਤਾਂ ਚਾਲੀ ਵੀ ਚੋ ਦਿਆਂਗੇ।
ਅੱਛਾ, ਲੈ ਵੀ ਮਿੱਤਰੋ ਆ ਜਿਹੜੀ ਤੇ ਬਈ ਬੱਚੀ ਵਾਪਸ ਕਰਾ ਲੇਗਾ
ਹਾਂਜੀ, ਥੋੜਾ ਜਿਹਾ ਖੁੱਲੀ ਆਈ ਹੈ ਜੀ ਬੱਚੀ, ਬੱਚੀ ਵੀਹ ਹਜ਼ਾਰ ਦੀ ਰੱਖ ਲਾਂਗੇ ਜੀ।
ਹੁਣ।
ਛੋਟੀ ਨਹੀਂ ਗੀ, ਗੋਲ ਮਟੋਲ ਐਚ ਐਫ ਦੇ ਸਾਈਜ਼ ਵਰਗੀ ਬੱਚੀ ਹੈ ਜੀ।
ਤੇ ਬਈ ਫਿਰ ਰੇਟ ਦੇ
ਇਹ ਮੱਖ ਜ਼ਰੂਰ ਹੈ ਜੀ, ਇੱਥੇ ਐ ਠੰਡੀ ਮਿੱਠੀ ਹੈ, ਜਿਵੇਂ ਮਰਜ਼ੀ ਕੋਈ ਐ ਨਹੀਂ ਜੀ। ਛੇ ਤੋਂ ਸੱਤ ਕਿਲੋ ਟਾਈਮ ਦਾ ਬੋਲਾ ਹੈ ਜੀ, ਤੀਜਾ ਕੁ ਦਿਨ ਸੂਈ ਨੂੰ ਹੈ।
ਛੇ ਤੋਂ ਸੱਤ ਦਿਨ। ਅੱਛਾ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੁਰਿੰਦਰ ਕੋਲੇ ਪਹੁੰਚੇ ਹੋਏ ਆਂਗੇ। ਬਾਈ ਸੁਰਿੰਦਰ ਦਾ ਪਿੰਡ ਹੈਗਾ ਮਿੱਤਰੋ ਧੌਲਾ ਕਿੰਗਰਾ ਤੇ ਨੇੜੇ ਰਹੇ ਦਾ ਮਿੱਤਰੋ ਮਲੋਟ ਤੇ ਗਿੱਦੜਬਾਹਾ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀਆਂ ਸੁਨੱਖੀਆਂ ਜਿਹੜੀਆਂ ਜਰਸੀ ਗਾਵਾਂ ਦੇ ਨਾਲ ਨਾਲ ਨਾ ਅੱਜ ਆਪਾਂ ਤੁਹਾਨੂੰ ਐਚ ਐਫ ਗਾਵਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ। ਮਿੱਤਰੋ ਹਰ ਵਾਰ ਦੀ ਤਰ੍ਹਾਂ ਨਾ ਜਿਹੜੇ ਰੇਟ ਰਹਿਣਗੇ ਉਹ ਵੀਡੀਓ ਦੇ ਵਿੱਚ ਰਹਿਣਗੇ। ਕੱਲੀ ਕੱਲੀ ਗਾਂ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਗਾਵਾਂ ਦੀ ਗਿਣਤੀ ਜਿਹੜੀ ਰਹਿਣੀ ਹੈ ਮਿੱਤਰੋ ਉਹ ਤੇਰਾਂ ਗਾਵਾਂ ਨੇ। ਕੱਲੀ ਕੱਲੀ ਇੱਕ ਵਾਰ ਨਾ ਤੁਸੀਂ ਨੋਟ ਕਰ ਲਓ। ਇਹਨਾਂ ਗਾਵਾਂ ਦੀ ਨਾ ਜਿਹੜੀ ਹੈਗੀ ਆਪਾਂ ਜਾਣਕਾਰੀ ਲੈ ਕੇ ਦੇਣੀ ਆ ਤੁਹਾਨੂੰ। ਮਿੱਤਰੋ ਇਧਰਲੇ ਪਾਸੇ ਜਿਹੜੀਆਂ ਆ ਗਈਆਂ ਛੇ ਗਾਵਾਂ ਤੇ ਦੋ ਗਾਵਾਂ ਆ ਗਈਆਂ ਮਿੱਤਰੋ ਇਧਰਲੇ ਪਾਸੇ ਸੂਈਆਂ ਸਵਾਈਆਂ ਆ ਗਈਆਂ। ਬਾਈ ਕਹਿੰਦਾ ਨਾ ਜਿਹੜੀ ਆ ਚਿੱਟੀ ਗਾਂ ਆ ਗਈ, ਚਿੱਟੀ ਗਾਂ ਮਿੱਤਰੋ ਹੁਣ ਜਮਾ ਤਾਜ਼ੀ ਸੂਈ ਹੋਈ ਹੈ ਤੇ ਬੌਲੇ ਤੋਂ ਜਮਾ ਖਾਲੀ ਆ। ਜਿਹੜੀਆਂ ਪੰਜ ਗਾਵਾਂ ਉਹ ਮਿੱਤਰੋ ਇਧਰਲੇ ਪਾਸੇ ਨਾ ਇਧਰਲੇ ਪਾਸੇ ਮਿੱਤਰੋ ਆ ਗਈਆਂ ਪੰਜ ਗਾਵਾਂ ਹੋਰ ਨੇ। ਤੇ ਇੱਥੋਂ ਨਾ ਆਪਾਂ ਜੇ ਗੱਲ ਕਰ ਲਈਏ ਕੱਲੀ ਕੱਲੀ ਗਾਂ ਇੱਥੋਂ ਕੱਢ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੀ ਆ। ਇੱਕ ਵਾਰੀ ਨਾ ਹਨੇਰਾ ਜ਼ਰੂਰ ਪੈਂਦਾ ਹੈਗਾ ਤੇ ਐਡਜਸਟਮੈਂਟ ਕਰ ਲਓ ਤੁਸੀਂ। ਇਹ ਆਹ ਦੇਖ ਲਓ, ਬਾਈ ਕਹਿੰਦਾ ਨਾ ਜੇ ਆਹ ਗਾਂ ਜਿਹੜੀ ਹੈਗੀ ਆ ਪੂਰੇ ਰਿਕਾਰਡ ਵਾਲੀ ਗਾਂ ਆ ਗਈ। ਤੇ ਆਜੋ ਕਰਾਈਏ ਬਾਈ ਨਾਲ ਗੱਲਬਾਤ ਤੇ ਲੱਗੇ ਆਪਾਂ ਇਹਨਾਂ ਗਾਵਾਂ ਦੀ ਜਾਣਕਾਰੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਨਾਮ ਦੱਸੋਗੇ?
ਨਾਮ ਮੇਰਾ ਜੀ ਸੁਰਿੰਦਰ ਸਿੰਘ ਹੈ ਜੀ, ਪਿੰਡ ਧੌਲਾ ਕਿੰਗਰਾ, ਤਹਿਸੀਲ ਗਿੱਦੜਬਾਹਾ ਜੀ।
ਠੀਕ ਆ ਬਾਈ।
ਹਾਂਜੀ।
ਅ ਸੁਰਿੰਦਰ ਵੀਰੇ, ਜਿਵੇਂ ਅੱਜ ਆਪਣੇ ਕੋਲੇ ਘੱਟੋ ਘੱਟ ਤੇਰਾਂ ਗਾਵਾਂ ਆ ਗਈਆਂ ਹਨਾ, ਹਰ ਵਾਰ ਦੀ ਤਰ੍ਹਾਂ ਮੈਨੂੰ ਐਂ ਲੱਗਦਾ ਵੀ ਇੰਨੀਆਂ ਗਾਵਾਂ ਤਾਂ ਆਪਣੇ ਨਾਰਮਲ ਹੁੰਦੀਆਂ ਹੀ ਹੁੰਦੀਆਂ ਨੇ।
ਹਾਂਜੀ ਹਾਂਜੀ ਹਾਂਜੀ, ਹੁੰਦੀਆਂ ਹੁੰਦੀਆਂ ਜੀ।
ਤੇ ਬਾਈ ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਘੱਟੋ ਘੱਟ ਚਾਰ ਤਾਂ ਜਰਸੀ ਗਾਵਾਂ ਆ ਗਈਆਂ ਤੇ ਦੂਜੀਆਂ ਆ ਗਈਆਂ ਫਾਰਮ ਵਾਲੀਆਂ ਤੇ ਜਿਹੜੀਆਂ ਨਾਰਮਲ ਹੁੰਦੀਆਂ ਗਾਵਾਂ ਹਨਾ ਐਚ ਐਫ ਦੇ ਵਿੱਚ, ਤੇ ਉਹਨਾਂ ਦੀ ਜਾਣਕਾਰੀ ਦੇਣੀ ਆ।
ਹਾਂਜੀ, ਹਾਂਜੀ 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 ਹਾਂਜੀ
ਤੇ ਮੇਰੇ ਮਤਲਬ ਨਾ ਇੱਕੋ ਰਿਕਵੈਸਟ ਹੈ ਵੀ ਹਰ ਵਾਰ ਦੀ ਤਰ੍ਹਾਂ ਜਿਵੇਂ ਆਪਾਂ ਰੇਟ ਕਰਦੇ ਹੁੰਦੇ ਆ ਹਨਾ, ਰੇਟ ਆਪਣੇ ਜਿਵੇਂ ਮਤਲਬ
ਹਾਂਜੀ। ਬਾਈ ਜੀ ਅੱਜ ਤਾਂ ਜਮਾਂ ਹੀ ਛੋਟੇ ਛੋਟੇ ਭਾਅ ਕਰਨੇ ਆ ਜੀ।
ਅੱਛਾ
ਹਾਂਜੀ, ਗਾਈਆਂ ਤਾਂ ਅੱਜ ਆਪਣੇ ਕੋਲ ਸਾਰੇ ਤਰ੍ਹਾਂ ਦੀਆਂ ਸੀਗੀਆਂ, ਦੋ ਗਾਈਆਂ ਸਾਹੀਵਾਲਾਂ ਸੀਗੀਆਂ ਜੀ, ਬੰਦੇ ਲੈ ਗਏ, ਦੋ ਕੁ ਘੰਟੇ ਹੋ ਗਏ ਜੀ ਲੈ ਕੇ ਗਿਆ ਨੂੰ।
ਠੀਕ ਹੈ। ਅੱਛਾ ਠੀਕ ਆ ਬਾਈ,
ਬਹੁਤ ਚੰਗੀਆਂ ਸਾਹੀਵਾਲ ਵਹਿੜਾਂ ਸੀਗੀਆਂ ਜੀ ਗਾਈਆਂ ਤਾਂ।
ਠੀਕ ਆ।
ਹਾਂਜੀ
ਤੇ ਬਾਈ ਫਿਰ ਜਿਵੇਂ ਪਿੱਛੇ ਗਾਂ ਆ ਗਈ ਤੇਰੀ ਪਹਿਲੇ ਨੰਬਰ ਵਾਲੀ, ਇਸ ਜਰਸੀ ਦਾ ਸੂਆ ਦੱਸ ਪਹਿਲਾਂ ਬਾਈ।
ਹਾਂਜੀ ਬਾਈ ਜੀ, ਦੂਜਾ ਸੂਆ ਜੀ, ਤੇ ਦੁੱਧ ਜਿੰਨਾ ਕੋ ਮਰਜ਼ੀ ਮੰਨ ਕੇ ਲੈ ਲਈ ਜੀ, ਜਿੰਨਾ ਕੁ ਆਪਦਾ ਕੋਈ ਆਪਦੀ ਨਿਗਾਹ ਨਾਲ ਚੋ ਸਕਦਾ, ਦੇਖ ਸਕਦਾ ਜੀ।
ਦੂਜਾ ਸੂਆ, ਠੀਕ ਆ ਬਾਈ। ਕਿੰਨੇ ਦਿਨ ਲੈ ਜੂ ਬਾਈ ਇਹ?
ਹਾਂਜੀ ਬਾਈ ਜੀ, ਹਜੇ ਅੱਠ ਤੋਂ ਦਸ ਦਿਨ ਲੈ ਜੂਗੀ ਜੀ।
ਲੋ ਵੀ ਮਿੱਤਰੋ ਆਹ ਜਰਸੀ ਦੇਖ ਲਓ ਹੁਣ ਤੁਸੀਂ ਹਨਾ ਵੀ ਅੱਠ ਤੋਂ ਦਸ ਦਿਨ ਬਾਕੀ ਪਏ ਨੇ।
ਗਾਂ ਤਾਂ ਦੁੱਧ ਤਾਂ ਬਾਈ ਜੀ ਜਿਹਦੇ ਥੱਲੇ ਆਪਾਂ ਚੌਵੀ ਪੱਚੀ ਸੇਰ ਆਖਦੀ, ਉਹ ਵੀ ਥੋੜਾ ਲੱਗਦਾ ਜੀ ਜਿਹਦੇ ਹਿਸਾਬ ਨਾਲ ਬੈਠ ਹੈ ਜੀ।
ਠੀਕ ਆ। ਤੇ ਘੱਟ ਤੋਂ ਘੱਟ ਕਿੰਨਾ ਬਾਈ?
ਘੱਟ ਤੋਂ ਘੱਟ ਵੀਹ ਕਿਲੋ ਜੀ।
ਵੀਹ ਕਿਲੋ, ਠੀਕ ਆ।
ਹਾਂਜੀ, ਅਠਾਰਾਂ ਵੀਹ ਕਿਲੋ।
ਮੋੜ ਬਈ ਕਰਾਂ, ਲੰਮੀ ਲੈ ਜਾ ਇਧਰਲੇ ਪਾਸੇ। ਲੋ ਵੀ ਇਹ ਜਿਹੜੀ ਜਰਸੀ ਆ ਗਈ ਨਾ, ਇਹ ਵੀਹ ਕਿਲੋ ਵਾਲੀ ਜਰਸੀ, ਥਣ ਲੇਵੇ ਦੀ ਜਮਾ ਪੂਰੀ ਸਾਫ ਆ। ਤੇ ਇਹ ਦੇਖ ਲਓ ਤੁਸੀਂ, ਲੇਵਾ ਕਰਮ ਵਾਲੀ ਦਾ ਨਾ ਜਮਾ ਐਨ ਪੂਰਾ ਗੁਲਾਬੀ ਤੇ ਥਣ ਵੀ ਗੁਲਾਬੀ ਆ ਗਿਆ। ਬਾਕੀ ਹਾਈਟ ਜਿਹੜੀ ਹੈਗੀ ਆ, ਨਸਲ ਬਰੀਡ ਜਿਹੜੀ ਹੈਗੀ ਆ, ਉਹ ਤੁਸੀਂ ਨੋਟ ਕਰ ਲਓ। ਬਾਈ ਸੁਰਿੰਦਰ, ਫਿਰ ਇਸ ਜਰਸੀ ਦਾ ਜਿਹੜਾ ਹੈਗਾ ਰੇਟ ਕਿੰਨਾ?
ਇਹ ਤਾਂ ਬਾਈ ਆਪਾਂ ਨੱਬੇ ਹਜ਼ਾਰ ਰੁਪਏ ਦੀ ਦੇ ਦੇ, ਬਸ ਕੋਈ ਹਜ਼ਾਰ ਦੋ ਹਜ਼ਾਰ ਦਾ ਮਾਨ ਹੋ ਜਾਊਗਾ ਜੀ।
ਟਾੜਾ ਵਾਟਾ ਕਰਦੇ ਅੱਜ। ਠੀਕ ਆ ਬਾਈ।
ਹਾਂਜੀ
ਅੱਛਾ, ਜਿਹੜੀ ਦੂਜੇ ਨੰਬਰ ਵਾਲੀ ਆ ਗਈ ਆਪਣੀ, ਇਸ ਜਰਸੀ ਦਾ ਬਾਈ ਸੂਆ?
ਹਾਂਜੀ, ਇਹ ਵੀ ਇਹ ਵੀ ਦੂਜਾ ਸੂਆ ਜੀ।
ਇਹ ਵੀ ਦੂਜਾ ਸੂਆ, ਕਿੰਨੇ ਦਿਨ ਲੈ ਜੂਗੀ ਬਾਈ?
ਹਾਂਜੀ ਬਾਈ ਜੀ, ਇਹ ਵੀ ਹਫ਼ਤਾ ਕੁ ਬਾਕੀ ਹੈ ਜੀ ਇਹਦਾ।
ਹਫਤਾ ਬਾਕੀ ਆ ਬਾਈ। ਫਿਰ ਕਿੰਨੇ ਦੁੱਧ ਵਾਲੀ ਆ ਗਈ ਇਹ?
ਬਾਈ ਜੀ ਦੁੱਧ ਇਹ ਵੀ ਜਿੰਨਾ ਕੋ ਆਪਦੀ ਸੇਵਾ ਨਾਲ ਮੰਨ ਕੇ ਲੈ ਸਕਦਾ ਲੈ ਲੈ ਜੀ।
ਠੀਕ ਆ, ਇਹ ਆਹ ਦੇਖ ਲਓ, ਲੈ ਵੀ ਹਫਤਾ ਬਾਕੀ ਇਹਦਾ ਪਿਆ।
ਬਾਕੀ ਬਾਈ ਜੀ ਛੋਟੀ ਨਹੀਂ ਗੀ, ਗੋਲ ਮਟੋਲ ਐਚ ਐਫ ਦੇ ਸਾਈਜ਼ ਵਰਗੀ ਬੱਚੀ ਹੈ ਜੀ।
ਤੇ ਬਾਈ ਫਿਰ ਰੇਟ ਦੇ?
ਇਹਦਾ ਬਾਈ ਜੀ ਪਚਾਸੀ ਹਜ਼ਾਰ ਰੁਪਏ ਜੀ।
ਪਚਾਸੀ ਹਜ਼ਾਰ, ਮਾਨਤਾਨ?
ਹਾਂਜੀ, ਬਿਆਸੀ ਹਜ਼ਾਰ ਦੀ ਹਾਂ ਨਾ ਜੀ।
Very good. ਅੱਛਾ ਬਾਈ, ਜਿਵੇਂ ਆ ਆ ਗਈ ਆਪਣੇ ਕੋਲ ਜਰਸੀ, ਇਹਦਾ ਸੂਆ ਬਾਈ ਫਿਰ?
ਹਾਂਜੀ ਬਾਈ ਜੀ, ਦੁੱਧ ਵਾਲੇ ਦੰਦ ਹੈ ਜੀ, ਪਹਿਲਾ ਸੂਆ, ਖੀਰੀ ਆ ਮੂੰਹ ਜੀ।
ਖੀਰੀ। ਇਧਰ ਲਿਆ ਬਾਈ ਕਰਨ, ਲੰਮੀ ਤੋਰ ਲਾ। ਇਹ ਆਹ ਦੇਖ ਲਓ ਮਿੱਤਰੋ, ਆਹ ਖੀਰੀ ਜਰਸੀ ਆ ਗਈ ਬਾਈ। ਇਹ ਖੀਰੀ ਜਰਸੀ ਤੇਰੀ ਕਿੰਨਾ ਕੁ ਦੁੱਧ ਪਾ ਸਕਦੀ ਆ?
ਇਹ ਬਾਈ ਜੀ ਜਿੰਨਾ ਕੁ ਚੋ ਸਕਦਾ ਜੀ, ਐਵੇਂ ਆਪਾਂ ਆਖੀਏ ਵੀਹ ਦੇ ਦੂ, ਅਠਾਰਾਂ ਦੇ ਦੂ, ਤੇ ਬਾਰਾਂ ਤੋਂ ਲੈ ਕੇ ਚੌਦਾਂ ਪੰਦਰਾਂ ਕਿਲੋ ਦੁੱਧ ਤਾਈਂ, ਬਾਰਾਂ ਤੇਰਾਂ ਹੀ ਮੰਨ ਕੇ ਲੈ ਲਈ ਜੀ।
ਠੀਕ ਆ। ਅੱਛਾ, ਫਿਰ ਰੇਟ ਕੀ ਰਹੂ ਬਾਈ ਇਹਦਾ?
ਸਿਰਫ ਪਚਵੰਜਾ ਹਜ਼ਾਰ ਰੁਪਏ ਜੀ, ਸਿਰਫ ਪਚਵੰਜਾ ਹਜ਼ਾਰ ਜੀ।
ਪਚਵੰਜਾ ਹਜ਼ਾਰ।
ਐਵੇਂ ਆਪਾਂ ਸੱਠ ਆਖੀਏ, ਬਾਹਠ ਆਖੀਏ, ਫਿਰ ਤੁਸੀਂ ਆਖਣਾ ਵੀ ਹਾਂ ਨਾ ਦੱਸ ਦਿਓ ਜੀ।
ਉਰੇ ਲਿਆ ਕਰਾਂ, ਉਰੇ ਲਿਆ, ਉਰੇ ਲਿਆ। ਹਾਂ ਠੀਕ ਆ।
ਇਹਦਾ ਪਚਵੰਜਾ ਹਜ਼ਾਰ ਰੁਪਏ ਲੈ ਲਾਂਗੇ ਜੀ ਆਪਾਂ।
ਲੈ ਵੀ ਮਿੱਤਰੋ, ਆਹ ਦੇਖ ਲਓ ਨਿੱਕੇ ਜਿਹੇ ਮੂੰਹ ਵਾਲੀ, ਤੇ ਆਹ ਦੇਖ ਲਓ ਹੁਣ ਤੁਸੀਂ, ਆਹ ਜਰਸੀ ਦਾ ਰੇਟ ਜਿਹੜਾ ਹੈਗਾ ਪਚਵੰਜਾ ਹਜ਼ਾਰ ਰੁਪਿਆ ਰੇਟ ਆ ਇਹਦਾ, ਪਚਵੰਜਾ।
ਮੂੰਹ ਦਿਖਾ ਪੁੱਤਰੇ। ਹਾਂਜੀ
ਲੈ ਵੀ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਅਗਲਾ ਬੱਚੀ ਦੇਣ ਨੂੰ ਕਰਦਾ ਤੇ ਸੋਨੂੰ ਆਹ ਸਾਰੀ ਖੀਰੀ ਬੱਚੀ।
ਬਾਈ ਜੀ, ਬੱਚੀ ਦੇ ਤੇ ਪੱਚੀ ਤੀਹ ਹਜ਼ਾਰ ਦੀ ਬੱਚੀ ਹੈ ਜੀ।
ਸਹੀ ਗੱਲ,
ਚੰਗਾ ਸੀਮਨ ਦੱਸਿਆ, ਆਪਦੇ ਵੀ ਟੈਗ ਲੱਗਿਆ ਪਿਆ ਜਿਹੜੇ ਸੀਮਨ ਦੀ ਆਪ ਹੈ ਜੀ।
ਠੀਕ ਆ,
ਆਪਾਂ ਤਾਂ ਨਹੀਂ ਸਰਚ ਸੁਰਚ ਕੀਤਾ ਜੀ, ਤੇ ਪਰ ਬੰਦਾ ਸਰਚ ਕਰ ਸਕਦਾ ਜੀ ਜਿਹੜਾ ਕੋਈ ਇਹਦੇ ਟੈਗ ਲੱਗਿਆ ਪਿਆ।
ਠੀਕ ਆ। ਲੈ ਵੀ ਆਹ ਪਚਵੰਜਾ ਹਜ਼ਾਰ ਦੀ। ਤੇ ਆਹ ਬਾਈ ਹੁਣ ਜਿਹੜੀ
ਇਹਦੇ ਥੱਲੇ ਬਾਈ ਜੀ ਛੇ ਤੋਂ ਸੱਤ ਕਿਲੋ ਟਾਈਮ ਦਾ ਬੋਲਾ ਹੈ ਜੀ, ਤੀਜਾ ਕੁ ਦਿਨ ਸੂਈ ਨੂੰ ਹੈ, ਤੀਜਾ ਚੌਥਾ ਦਿਨ ਹੈ ਜੀ।
ਛੇ ਤੋਂ ਸੱਤ ਦਿਨ। ਅੱਛਾ, ਇਹਨੂੰ ਹੋ ਗਿਆ ਤੀਜਾ ਦਿਨ ਬਈ ਸੂਈ ਨੂੰ।
ਹਾਂਜੀ, ਤੀਜਾ ਕੇ ਚੌਥਾ ਇਹੋ ਜਿਹਾ ਕੁਛ ਹੀ ਹੈ ਜੀ।
ਠੀਕ ਆ। ਤੇ ਮਗਰ ਬੱਚਾ ਬਾਈ ਇਹਦਾ?
ਮਗਰ ਬੱਚਾ ਬਾਈ ਜੀ ਇਹਦੇ।
ਅੱਛਾ, ਮਗਰ ਬੱਚਾ ਆ ਗਿਆ ਬਾਈ। ਦੁੱਧ ਕਿੰਨਾ ਪਾ ਦੂ ਇਹ?
ਬਾਈ ਜੀ ਦੁੱਧ ਇਹ ਵੀ ਵੀਹ ਬਾਈ ਕਿਲੋ ਦੁੱਧ ਦੀ ਮਾਲਕਣ ਹੈ ਜੀ। ਮਾਲਕ ਪਹਿਲੇ ਸੂਈ ਉੱਨੀ ਵੀਹ ਕਿਲੋ ਦੁੱਧ ਚੋਇਆ ਪਿਆ ਦੱਸਦੇ ਸੀਗੇ ਜੀ, ਆਪਾਂ ਨੇੜੇ ਵੀ ਪਿੰਡ ਚੋਂ ਲਈ ਹੈ।
ਰੇਟ ਫਿਰ ਬਾਈ ਇਹਦਾ?
ਇਹ ਬਾਈ ਜੀ ਆਪਾਂ ਪਚਾਸੀ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ। ਹਾਂਜੀ ਹਾਂਜੀ, ਚਲੋ ਬਿਆਸੀ ਦੀ ਦੇ ਦਾਂਗੇ ਜੀ।
ਪਚਾਸੀ, ਵੀਹ ਕਿਲੋ ਬਿਆਸੀ ਹਜ਼ਾਰ ਦੀ। ਲਓ ਵੀ ਮਿੱਤਰੋ, ਜਿਹੜੀ ਆਹ ਆ ਗਈ ਨਾ ਚੌਥੇ ਨੰਬਰ ਵਾਲੀ ਜਰਸੀ ਆ ਗਈ ਜਿਹੜੀ, ਇਹ ਬਿਆਸੀ ਹਜ਼ਾਰ ਰੁਪਏ ਦੇ ਵਿੱਚ ਮਿਲੂਗੀ। ਅੱਛਾ ਬਾਈ, ਜਿਵੇਂ ਆਹ ਆ ਗਈ ਆਪਣੇ ਕੋਲੇ, ਇਹ ਇਹਦਾ ਬਾਈ ਸੂਆ?
ਹਾਂਜੀ, ਦੂਜਾ ਸੂਆ ਹੈ ਜੀ।
ਦੂਜਾ ਸੂਆ, ਠੀਕ ਆ।
ਹਾਂਜੀ,
ਤੇ ਫਿਰ ਕਿੰਨੇ ਦਿਨ ਬਾਕੀ ਆ ਬਈ ਇਹਦੇ?
ਇਹਦੇ ਬਾਈ ਜੀ ਹਫਤਾ ਦਸ ਦਿਨ ਹੀ ਇਹਦੇ ਬਾਕੀ ਹੈ ਜੀ।
ਹਫਤਾ ਦਸ ਦਿਨ ਬਾਕੀ ਪਏ ਆ। ਫਿਰ ਬਾਈ ਇਹਦਾ
ਬਸ ਹਫਤੇ ਹਫਤੇ ਦੀ ਕੱਚੀ ਕੱਚੀ ਰੱਖ ਲਓ ਜੀ, ਪੱਥਰ ਵਰਗੀ ਬੱਚੀ ਹੈ ਜੀ।
ਰੇਟ ਬਾਈ ਫਿਰ?
ਇਹ ਬਾਈ ਜੀ ਆਪਾਂ ਫਾਈਨਲ ਜੀ ਨੱਬੇ ਹਜ਼ਾਰ ਦੀ ਦੇ ਦਾਂਗੇ ਜੀ।
ਨੱਬੇ ਦੀ, ਠੀਕ ਆ।
ਹਾਂਜੀ
ਲਿਆ ਵੀ ਕਰਾਂ, ਅਗਲਾ ਨਗ ਲੈ ਕੇ ਆ ਕਰਾਂ। ਆ ਮਿੱਤਰੋ ਦੇਖ ਲਓ ਹੁਣ ਤੁਸੀਂ ਵੀ ਹਜੇ ਦਿਨ ਬਾਕੀ ਪਏ ਆ।
ਬਾਈ ਜੀ, ਤਿਆਰ ਤੂਰ ਕਰਕੇ ਸਵਾ ਲੱਖ ਰੁਪਏ ਦੀ, ਲੱਖੋਂ ਦਾ ਬਾਹਰ ਆ ਬਾਈ ਜੀ। ਹੱਥੋਂ ਸੱਟਵੀਂ ਹੱਥੋਂ ਸੱਟਵੀਂ ਜਿੱਦੇ ਤਿਆਰ ਹੋ ਗਈ ਲੱਖ ਤੋਂ ਬਾਹਰ ਆ, ਕੋਈ ਪੰਜ ਵੱਧ ਲੈ ਲਿਓ ਕਿਸੇ ਤੋਂ, ਦਸ ਵੱਧ ਲੈ ਲਈਏ ਜੀ।
ਕਿਵੇਂ ਕਿਵੇਂ ਬਾਈ? ਠੀਕ ਆ। ਤੇ
ਤੇ ਬਾਕੀ ਐ ਮੱਖ ਜ਼ਰੂਰ ਹੈ ਜੀ ਇੱਥੇ, ਐ ਠੰਡੀ ਮਿੱਠੀ ਹੈ, ਜਿਵੇਂ ਮਰਜ਼ੀ ਕੋਈ ਐ ਨਹੀਂ ਵੀ ਕੋਈ।
ਥੋੜਾ ਜਿਹਾ ਨਾ ਬਾਹਰ ਕਰਕੇ ਮੱਖ ਮੁੱਖ ਜ਼ਰੂਰ ਹੈਗੀ ਹੈ ਜੀ।
ਅੱਛਾ ਬਾਈ, ਇਹ ਨੱਬੇ ਦੀ?
ਹਾਂਜੀ, ਨੱਬੇ ਹਜ਼ਾਰ ਦੀ ਬਾਈ ਜੀ, ਇਹ ਵੀ ਚੌਵੀ ਪੱਚੀ ਸੇਰ ਦੁੱਧ ਵਾਲੀ ਹੈ ਜੀ, ਹਫ਼ਤਾ ਕੁ ਬਾਕੀ ਹੈ ਇਹਦਾ ਵੀ।
ਤੇ ਬਾਈ ਫਿਰ ਆਹ ਆ ਗਈ ਜਿਹੜੀ, ਕਿੰਨੇ ਦੁੱਧ ਵਾਲੀ ਬਾਈ?
ਚੌਵੀ ਪੱਚੀ ਸੇਰ ਦੁੱਧ ਵਾਲੀ ਜੀ, ਦੂਜਾ ਸੂਆ ਸੂਣਾ।
ਠੀਕ ਆ, ਹਫਤਾ ਬਾਕੀ ਹੈ।
ਹਾਂਜੀ
ਲੈ ਵੀ ਮਿੱਤਰਾ, ਐਂ ਕਰ, ਇਹਨੂੰ ਲੰਮੀ ਲੈ ਜਾ ਕਰਾਂ, ਮੈਂ ਇੱਧਰ ਰਹਿ ਜਾਣਾ ਗੱਲਾਂ 'ਚ ਤੇ ਤੂੰ ਗੇੜਾ ਦਵਾ ਦੇਣਾ। ਤੇ ਆਹ ਦੇਖ ਲਓ, ਦੂਜਾ ਸੂਆ ਇਹ ਤੇ ਜਮਾਨ ਪੂਰੇ ਚੰਗੇ ਹੱਡ ਦੀ ਆ ਗਈ। ਲੈ ਹੁਣ ਬੇਲ ਬੂਲ ਵੀ ਚੈੱਕ ਕਰ ਲਓ ਤੇ ਥਣ ਲੇਵੇ ਦੀ ਜਿਹੜੀ ਹੈਗੀ ਆ ਓਕੇ ਪਈ ਆ। ਕਿੰਨੇ ਰੇਟ 'ਚ ਦੇਣੀ ਆ ਬਾਈ ਆਪਾਂ?
ਬਾਈ ਜੀ, ਗਾਂ ਤਾਂ ਹੈ ਵੀ ਲੱਖੋਂ ਬਾਹਰ ਦੀ ਹੈ ਜੀ, ਆਪਾਂ ਪਚਾਸੀ ਹਜ਼ਾਰ ਰੁਪਇਆ ਲੈ ਲਾਂਗੇ ਜੀ ਇਹਦਾ, ਛੋਟੇ ਛੋਟੇ ਭਾਅ ਕਰਨੇ ਅੱਜ
ਲੈ ਵੀ ਮਿੱਤਰੋ, ਆਹ ਪਚਾਸੀ ਹਜ਼ਾਰ ਰੁਪਏ ਦੀ ਛੋਟੇ ਛੋਟੇ ਭਾਈ ਕਰਨੇ ਆ ਆਪਾਂ। ਦੁੱਧ ਪਾ ਦੂ ਬਾਈ?
ਬਾਈ ਜੀ। ਵੀਹ ਤੋਂ ਬਾਹਰ ਤਾਂ ਅੱਖਾਂ ਮੀਚ ਗਏ ਹੈ ਜੀ, ਪਾ ਦੇ ਤਾਂ ਪੱਚੀ ਛੱਬੀ ਸੇਰ ਵੀ ਪਾ ਦੇ ਜੀ, ਬਥੇਰੀ ਨਸਲ ਨੁਸਲ ਹੈ ਜੀ।
ਅੱਛਾ, ਠੀਕ ਆ। ਅੱਛਾ ਬਾਈ, ਹੁਣ ਜਿਵੇਂ ਆਪਣੇ ਕੋਲੇ ਇੱਧਰਲੇ ਪਾਸੇ ਆ ਜਾ ਕਰਾਂ, ਜਿਵੇਂ ਆਹ ਆ ਗਈ ਆਪਣੇ ਕੋਲੇ ਸੂਈ ਸਵਾਈ ਪਹਿਲੇ ਨੰਬਰ ਤੇ ਚਿੱਟੀ ਬਹਿੜ, ਇਹ ਚਿੱਟੀ ਬਹਿੜ ਦਾ ਸੂਆ ਦੱਸ ਦੇ ਪਹਿਲਾਂ।
ਹਾਂਜੀ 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 ਬਾਈ ਜੀ, ਪਹਿਲਾ ਸੂਆ ਹੈ ਜੀ, ਚਾਰ ਦੰਦ ਮੂੰਹ ਆ, ਪਾਈਪਰ ਦੇ ਸੀਮਨ ਦੀ ਹੈ ਜੀ। ਮਾਲਕਾਂ ਨੇ ਸੈਕਸੜ ਲੱਗਿਆ ਦੱਸਿਆ ਸੀ, ਪਰ ਦਿੱਤਾ ਇਹਨੇ ਬੱਚਾ ਜੀ।
ਅੱਛਾ, ਠੀਕ ਆ।
ਹਾਂਜੀ, ਤੇ ਇਸ ਟਾਈਮ ਬਾਈ ਜੀ ਸਾਫ਼ ਹੈ ਬੋਲੇ ਤੋਂ।
ਲੈ ਵੀ ਮਿੱਤਰੋ, ਆਹ ਸਾਫ ਆ ਹੁਣ ਬਈ, ਕਿੰਨਾ ਦੁੱਧ ਪਾ ਦੂ ਬਈ?
ਹਾਂਜੀ ਬਾਈ ਜੀ, ਦੁੱਧ ਬੜੇ ਆਰਾਮ ਨਾਲ, ਤੁਸੀਂ ਫਾਰਮ ਵਾਲੀ ਵੱਛੀ ਹੈ ਜੀ, ਤੁਸੀਂ ਪਸਲੀਆਂ ਪੁਸਲੀਆਂ 'ਚ ਫਿਟਿੰਗ ਵਾਲਾ ਆਰਡਰ ਤੁਸੀਂ ਭਰੀ ਵੇਂਦੇ। ਆਪਾਂ ਥੋੜਾ ਜਿਹਾ ਪੱਕੇ ਥਾਂ ਤੇ ਨਾ ਜੀ ਬੱਚਾ ਬੁੱਚਾ ਚੰਗਾਇਆ, ਵੱਛੀ ਕਰਨ ਲੱਗ ਗਈ ਤੇ ਮਸ਼ੀਨ ਲਾਤੀ ਸੀਗੀ ਜੀ।
ਅੱਛਾ,
ਹਾਂਜੀ, ਤਾਂ ਕਰਕੇ ਆਪਾਂ ਖਾਲੀ ਕਰਤੀ। ਦੋ ਚਾਰ ਦਿਨ ਚਵਾਈਆਂ ਹੋਈਆਂ, ਰੰਗ ਹੋਰ ਹੀ ਹੋਣੇ ਆ ਜੀ। ਆਪਾਂ ਦੋ ਚਾਰ ਦਿਨ ਰਹਿ ਗਈ ਬਾਈ, ਆਪਾਂ ਵੀਹ ਤੋਂ ਬਾਹਰ ਚਵਾ ਕੇ ਦੇ ਦਾਂਗੇ ਪੰਜਾਂ ਸੱਤਾਂ ਦਿਨਾਂ 'ਚ ਹੀ।
ਕਿੰਨਾ ਦੁੱਧ ਚਵਾ ਦੇਂਗਾ ਬਾਈ ਜੇ ਤੇਰੇ ਕੋਲੇ ਅੱਠ ਦਿਨ? ਅੱਛਾ, ਤੇ ਰੇਟ ਬਈ ਇਹਦਾ?
ਇਹਦੀ ਬਾਈ ਜੀ ਜਿੰਨੇ ਦਿਨ ਆਪਣੇ ਕੋਲੇ ਰਹੀ, ਆਪਾਂ ਤਿੰਨ ਟਾਈਮ ਚਵਾਈ ਹੋਣੀ ਹੈ ਮਸ਼ੀਨ ਤੇ ਇਹਦੀ।
ਅੱਛਾ,
ਫੇਰ ਇਹਨੇ ਪੰਜਾਂ ਸੱਤਾਂ ਦਿਨਾਂ 'ਚ ਰੰਗ ਦਿਖਾਉਣਾ ਜੀ ਆਰਡਰ ਤੇ ਨਸਾਂ ਨੁਸਾਂ। ਉਹਦੇ ਤਾਂ ਬਾਈ ਜੀ ਇੱਕ ਪੰਦਰਾਂ ਵੀਹ ਦੀ ਹੈ, ਅੱਜ ਇੱਕ ਪੰਜ ਦੀ ਜੀ।
ਅੱਜ ਇੱਕ ਪੰਜ ਦੀ, ਠੀਕ ਆ। ਲਓ ਵੀ ਮਿੱਤਰੋ, ਆਹ ਦੇਖ ਲਓ ਜਿਹੜੀ ਇਹਦਾ ਗੇੜਾ, ਇਹ ਆਹ ਦੇਖ ਲਓ। ਚੱਲ ਕੋਈ ਗੱਲ ਨਹੀਂ ਬਣਤੀ ਤਾਂ। ਲੈ ਵੀ ਆਹ ਸਾਫ ਸੁਥਰੀ ਵੱਡੇ ਕੱਦ ਕਾਠ ਦੀ ਪਹਿਲਣ ਵਹਿੜ ਆ ਇਹ, ਤੇ ਇਹ ਇੱਕ ਲੱਖ ਤੇ ਪੰਜ ਹਜ਼ਾਰ ਦੀ।
ਪੂਰਾ ਫਾਰਮੀ ਵੀ ਆ ਬਾਈ ਜੀ, ਕਿਸੇ ਗੱਲ ਦੀ ਕੋਈ ਕਮੀ ਨਹੀਂ ਵੱਛੀ ਥੱਲੇ।
ਤੇ ਬਾਈ ਫਿਰ ਜਿਹੜੀ ਤੇਰੇ ਕੋਲੇ ਆਹ ਆ ਗਈ ਵਹਿੜ,
ਪਹਿਲਾ ਸੂਆ ਜੀ, ਚਾਰ ਦੰਦ ਮੂੰਹੋਂ ਆ, ਕੱਲ ਸਵੇਰ ਦੀ ਸੂਈ ਹੈ ਜੀ, ਅੱਜ ਪੈਂਤੀ ਛੱਤੀ ਘੰਟੇ ਹੋ ਗਏ ਜੀ ਸੂਈ ਨੂੰ।
ਠੀਕ ਹੈ, ਤੇ ਫਿਰ
ਬਾਰਾਂ ਤੇਰਾਂ ਕਿਲੋ ਬੋਲਾ ਜੀ ਇਹਦੇ ਥੱਲੇ ਦੋਨੇ ਟਾਈਮਾਂ ਦਾ।
ਬਾਰਾਂ ਤੇਰਾਂ ਕਿਲੋ ਬੌਲਾ ਆ ਗਿਆ ਬਾਈ। ਤੇ ਫਿਰ ਮਗਰ ਬੱਚਾ ਬਾਈ,
ਬੌਲੇ ਤੋਂ ਬਿਲਕੁਲ ਸਾਫ਼ ਹੈ ਜੀ, ਪਿੱਛੇ ਬੱਚਾ ਜੀ।
ਰੇਟ ਬਾਈ?
ਸਿਰਫ ਪਝੱਤਰ ਹਜ਼ਾਰ ਰੁਪਈਆ ਜੀ
ਲੈ ਵੀ ਮਿੱਤਰਾ, ਇੱਧਰ ਲਿਆ ਕਰਾਂ ਇੱਧਰ। ਇਹ ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਪਹਿਲਣ ਵਹਿੜ ਆ ਗਈ ਹੁਣ। ਇਹ ਲੈ ਚੱਲ ਲੰਮੀ, ਲੈ ਚੱਲ ਲੈ ਚੱਲ। ਲੈ ਵੀ ਆਹ ਦੇਖ ਲਓ, ਹੁਣ ਤੁਹਾਨੂੰ ਆਹ ਪਚੱਤਰ ਹਜ਼ਾਰ ਰੁਪਏ ਦੀ ਮਿਲਣੀ ਹੈ ਸਾਰੀ, ਪਚੱਤਰ ਹਜ਼ਾਰ, ਪਹਿਲਾ ਸੂਆ। ਦੁੱਧ ਬਾਈ ਫਿਰ ਇਹ ਕਿੰਨਾ ਪਾ ਦੂ ਹੁਣ?
ਬਾਈ ਜੀ, ਵੀਹ ਦੇ ਆਸੇ ਪਾਸੇ, ਬਾਕੀ ਕੋਈ ਜਿੰਨਾ ਆਪਦੀ ਨਿਗਾਹ ਨਾਲ ਜਿੰਨਾ ਕੁ ਚੋ ਸਕਦਾ, ਸੇਵਾ ਕਰ ਸਕਦਾ, ਉਹਨਾਂ ਕੁ ਮੰਨ ਕੇ ਲੈ ਲਈ।
ਠੀਕ ਹੈ ਗੱਲ।
ਹਾਂਜੀ, ਆ ਜਾਓ
ਤੇ ਅੰਦਰ ਚੱਲ ਗਏ ਬਾਈ ਫਿਰ। ਐਂ ਕਰੋ ਤੁਸੀਂ ਕੱਲੀ ਕੱਲੀ ਵਹਿੜ ਅੰਦਰ ਹੀ ਲਿਆਉਣੇ, ਬਾਹਰ ਲਿਆਉਣੇ ਆ।
ਬਾਈ ਜੀ। ਇੱਕ ਤਾਂ ਫਾਰਮ ਵਾਲੀ ਉਹ ਤਾਂ ਆਉਣੀ ਨਹੀਂ ਜੀ, ਇੱਕ ਗਾਈਆਂ ਤਾਂ ਆਪਣੇ ਕੋਲ ਦੋ ਆ ਫਾਰਮ ਦੀਆਂ, ਇੱਕ ਤਾਂ ਆ ਜੂਗੀ ਜੀ ਬਿਨਾਂ ਬੱਚੇ ਤੋਂ, ਇੱਕ ਤਾਂ ਬੱਚੇ ਨਾਲ ਵੀ ਬਹੁਤ ਔਖੀ, ਤੋਰਨੀ ਬੜੀ ਔਖੀ ਹੈ ਜੀ।
ਹਾਂ, ਅੱਛਾ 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 ਬਾਈ, ਜਿਵੇਂ ਹੁਣ ਆਪਣੇ ਸੁਰਿੰਦਰ ਜਿਹੜੀ ਤੇਰੀ ਆਹ ਵਹਿੜ ਆ ਗਈ, ਇਸ ਵਹਿੜ ਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ ਹਾਂਜੀ ਬਾਈ ਜੀ, ਦੂਜਾ ਸੂਆ ਹੈ ਜੀ, ਛੇ ਦੰਦ ਮੂੰਹ ਹੈ, ਛੇ ਮੰਨ ਲਏ ਕੋਈ ਭਰੀ ਮੰਨ ਲਏ ਜੀ।
ਠੀਕ ਆ ਬਾਈ। ਅੱਛਾ,
ਅੱਜ ਚੌਥਾ ਦਿਨ ਸੂਈ ਨੂੰ ਆ ਬਾਈ ਜੀ। ਮਾਲਕਾਂ ਨੇ ਪਹਿਲਣ ਥੱਲੋਂ ਅਠੱਤੀ ਚਾਲੀ ਕਿਲੋ ਪੀਕ ਲੈਵਲ ਦੱਸਿਆ ਸੀਗਾ ਜੀ। ਤੇ ਪਹਿਲਣ ਥੱਲੋਂ ਜੀ।
ਪਹਿਲਣ ਥੱਲੇ? ਅੱਛਾ,
ਤੇ ਮਹਾਰਾਜ ਦੀ ਕਿਰਪਾ ਨਾਲ ਅੱਜ ਚੌਥਾ ਦਿਨ ਹੈ ਜੀ, ਤੀਹ ਬੱਤੀ ਕਿਲੋ ਬੋਲਾ ਚੋਣ ਵਾਲਾ ਹੋਊਗਾ ਜੀ। ਆਪਾਂ ਵੈਸੇ ਤਾਂ ਬੋਲੇ ਤੋਂ ਆਪਾਂ ਦੂਜੇ ਕਡਾਂਗੀ ਸਾਫ਼ ਕਰ ਦਿੰਨੇ ਹੁੰਦੇ ਆ।
ਠੀਕ ਹੈ,
ਆਪਣੇ ਕੋਲੇ ਬਾਈ ਜੀ ਜੇ ਤਾਂ ਕੋਈ ਅੱਜ ਤੀਹ ਬੱਤੀ ਕਿਲੋ ਤੇ ਲਊਗਾ ਤੇ ਇੱਕ ਲੱਖ ਪਚਵੰਜਾ ਹਜ਼ਾਰ ਦੀ ਦੇਵਾਂਗੇ ਜੀ। ਤੇ ਜੇ ਕੋਈ ਬੰਦਾ ਸ਼ਰਤ ਲਾ ਕੇ ਆਖੇ ਵੀ ਚਾਲੀ ਕਿਲੋ ਦੁੱਧ, ਫਿਰ ਉਹੋ ਜਿਹਾ ਭਾਅ ਹੋਊਗਾ, ਦੁੱਧ ਚਾਲੀ ਵੀ ਚਵਾ ਕੇ ਦੇ ਦਿਆਂਗੇ ਜੀ ਆਪਾਂ।
ਠੀਕ ਆ। ਲੋ ਵੀ ਮਿੱਤਰੋ, ਹੁਣ ਜਿਹੜੀ ਆਹਾ ਬਹਿੜ ਆ ਗਈ ਨਾ ਵੀ ਇਹ ਬਈ ਮਗਰ ਬੱਚਾ।
ਬਾਕੀ ਤੁਸੀਂ ਨਾ ਜੀ ਆਰਡਰ ਆਰਡਰ ਦੇਖੋ, ਫਾਰਮ ਦੀ ਆ ਇਹ, ਮਗਰ ਬੱਚਾ ਜੀ ਇਹਦੇ, ਤੁਸੀਂ ਆਰਡਰ ਆਰਡਰ ਦਿਖਾਓ ਜੀ ਕੀ ਆਂਦਾ ਨਸਾਂ ਨਸਾਂ।
ਅੱਛਾ, ਠੀਕ ਆ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਜਿਹੜੀ ਇਹ
ਬਾਕੀ ਕੋਈ ਛੋਟੀ ਨਹੀਂ ਜੀ, ਤੁਸੀਂ ਮੇਰੇ ਐਂ ਵੇਖੋ ਵੀ ਸਿਰ ਤੇ ਆਉਂਦੀ ਹੈ ਜੀ।
ਇਹ ਆਹ ਦੇਖੋ, ਮੈਂ ਤੁਹਾਨੂੰ ਸਾਰਾ ਜਗਾੜਮੈਂਟ ਦਿਖਾ ਦਿੰਦਾ ਇਹਦਾ। ਲੰਮੀ ਲੈ ਜਾਓ ਮਾੜੀ ਤੋਰ ਕੇ। ਲੈ ਵੀ ਆਹ ਜਿਹੜੀ ਵਹਿੜ ਚਾਲੀ ਕਿਲੋ ਦੁੱਧ ਨਾਪ ਕੇ ਦੇ ਦੇਣਗੇ, ਹੁਣ ਤੀਹ ਕਿਲੋ ਜਿਹੜਾ ਹੈਗਾ ਨਾ ਬੰਦਾ ਚੋ ਕੇ ਲਿਜਾ ਸਕਦਾ ਬਾਈ ਜਮਾ।
ਫੜ ਲਾ ਪੁੱਤ
ਸੁਰਿੰਦਰ ਵੀਰੇ, ਤੀਹ ਕਿਲੋ, ਵੈਰੀ ਗੁੱਡ।
ਜਮਾ ਬਾਈ ਜੀ, ਤੀਹ ਤੋਂ ਬਾਹਰ ਲੰਘਾ ਦਿਆਂਗੇ ਜੀ।
ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਲੈ ਚੱਲ ਅੰਦਰਲੇ ਪਾਸੇ। ਤੇ ਬਾਈ ਇਹਦਾ ਰੇਟ ਜਿਹੜਾ ਹੈਗਾ ਇੱਕ ਲੱਖ ਪਚਵੰਜਾ ਹੈ।
ਬਾਈ ਜੀ। ਹਾਂਜੀ, ਇੱਕ ਲੱਖ ਪਚਵੰਜਾ ਹਜ਼ਾਰ।
ਲਿਆ ਵੀ ਦੂਜੀ ਕੱਢ ਲਿਆ ਕਰਾਂ। ਅੱਛਾ ਬਾਈ ਸੁਰਿੰਦਰ, ਜਿਹੜੀ ਤੇਰੇ ਕੋਲੇ ਹੁਣ ਆ ਆ ਗਈ ਬਾਈ, ਇਸ ਬਹਿੜ ਦਾ ਮੈਨੂੰ ਪਹਿਲਾਂ ਤਾਂ ਸੂਆ ਦੱਸ।
ਹਾਂਜੀ ਬਾਈ ਜੀ, ਦੂਜਾ ਸੂਆ ਜੀ, ਛੇ ਦੰਦ ਮੂੰਹ ਹੈ।
ਅੱਛਾ, ਦੂਜਾ ਸੂਆ, ਛੇ ਦੰਦ ਮੂੰਹੋਂ, ਮਗਰ ਬੱਚਾ ਬਾਈ।
ਹਾਂਜੀ, ਮਗਰ ਬੱਚੀ ਹੈ ਜੀ, ਵਰਲਡ ਵਾਈਡ ਦੇ ਕੈਸਪਰ ਸੀਮਨ ਦੀ ਮਾਲਕਾਂ ਨੇ ਆਪਾਂ ਨੂੰ ਆਪਣੇ ਕੋਲੇ ਹੀ ਸੂਈ ਹੈ ਜੀ।
ਅੱਛਾ,
ਜੇਰ ਵਗੈਰਾ ਦੀ ਵੀਡੀਓ ਮਿਲ ਜੂਗੀ ਜੀ, ਜਿਹੜੀ ਵੀ ਗਾਂ ਆਪਣੇ ਕੋਲੇ ਸੂਈ ਹੈ ਸਭ ਦੀ ਜੇਰ ਦੀ ਵੀਡੀਓ ਹੋਊਗੀ ਜੀ।
ਠੀਕ ਆ, ਠੀਕ ਆ।
ਇਹਦਾ ਪੰਜ ਚਾਰ ਪੀੜ੍ਹੀਆਂ ਦਾ ਰਿਕਾਰਡ ਵੀ ਮਿਲ ਜੂਗਾ ਜੀ।
ਕਿੰਨਾ ਦੁੱਧ ਬਾਈ ਇਹਦੇ ਥੱਲੇ?
ਬਾਈ ਜੀ ਮਾਲਕਾਂ ਨੇ ਅਠੱਤੀ ਉਨਤਾਲੀ ਕਿਲੋ ਪਹਿਲਣ ਥੱਲੋਂ ਚੋਇਆ ਹੋਇਆ ਦੱਸਿਆ ਜੀ, ਹੁਣ ਇਸ ਟਾਈਮ ਸਤਾਈ ਅਠਾਈ ਕਿਲੋ ਬੌਲਾ ਹੋਊਗਾ ਜੀ ਬੈਠ ਦੇ ਥੱਲੇ।
ਠੀਕ ਆ। ਤੇ ਫਿਰ ਬਾਈ ਫਿਰ ਮੈਨੂੰ ਐਂ ਦੱਸ, ਇਹਦਾ ਰੇਟ ਕੀ ਰਹੂਗਾ?
ਇਹ ਬਾਈ ਜੀ ਆਪਾਂ ਡੇਢ ਲੱਖ ਰੁਪਏ ਦੀ ਦੇਵਾਂਗੇ ਜੀ।
ਤੇ ਦੁੱਧ ਬਾਈ ਜਿਹੜਾ ਪੀ ਕੇ ਇਹਨੇ ਦੇਣਾ ਕਿੰਨਾ ਦੇਊ?
ਪੈਂਤੀ ਛੱਤੀ ਕਿਲੋ ਦੁੱਧ ਆਪਾਂ ਚੋ ਕੇ ਦੇ ਦਿਆਂਗੇ ਜੀ, ਦੁੱਧ ਤਾਂ ਚਾਲੀ ਵੀ ਚੋ ਦਿਆਂਗੇ।
ਅੱਛਾ, ਲੈ ਵੀ ਮਿੱਤਰੋ ਆ ਜਿਹੜੀ ਤੇ ਬਾਈ ਬੱਚੀ ਵਾਪਸ ਕਰਾ ਲੇਗਾ
ਹਾਂਜੀ, ਥੋੜਾ ਜਿਹਾ ਖੁੱਲੀ ਆਈ ਹੈ ਜੀ ਬੱਚੀ, ਬੱਚੀ ਵੀਹ ਹਜ਼ਾਰ ਦੀ ਰੱਖ ਲਾਂਗੇ ਜੀ ਹੁਣੇ ਜੀ।
ਹੁਣੀ? ਲੈ ਵੀ ਮਿੱਤਰੋ, ਬੱਚੀ ਜਿਹੜੀ ਹੈਗੀ ਵੀਹ ਹਜ਼ਾਰ ਦੀ ਬੱਚੀ ਬੰਦਾ ਹੁਣੇ ਛੱਡ ਜੇ ਇਹਦੀ। ਤੇ ਹੁਣ ਤੁਸੀਂ ਨਾ ਇਹਦਾ ਲੇਵਾ ਕਰਮ ਵਾਲੀ ਦਾ ਉਹ ਦੇਖ ਲਓ, ਐਨ ਪੂਰੀ ਪੰਡ ਲੇਵੇ ਦੀ ਲਾਈ ਖੜੀ ਹੈਗੀ, ਕੱਲਾ ਕੱਲਾ ਥਾਣਾ ਲੇਵੇ ਨੂੰ ਲੱਗਿਆ ਹੋਇਆ, ਇਹ ਚੈੱਕ ਕਰ ਲਓ ਤੁਸੀਂ। ਹੁਣ ਇਹਦੀ ਬਾਡੀ ਦੀ ਬਣਤਰ ਦੇਖ ਲਓ ਤੁਸੀਂ, ਹਨਾ।
ਲੈ ਚੱਲ ਪੁੱਤ।
ਲੈ ਵੀ ਆਹ ਤਾਂ ਜਮਾ ਜਿਹੜੀ ਹੈਗੀ ਨਾ ਫਾਰਮ ਵਾਲੀ।
ਬਾਕੀ ਰੱਸੇ ਰੁੱਸੇ ਨਾਲ ਤਾਂ ਬਾਈ ਜੀ ਤੁਰਨਾ ਹੀ ਨਹੀਂ ਆਉਂਦਾ ਹੈਗਾ ਇਹਨੂੰ, ਧੱਕਾ ਕਰਦੀ ਹੈ ਥੋੜਾ ਜਿਹਾ।
ਅੱਛਾ, ਲੈ ਦੇਖ ਲਓ ਹੁਣ ਤੁਸੀਂ, ਜਾਣ ਦੇ ਕਿਹੜਾ ਇਹ ਤਾਂ ਬਾਈ ਹੈ ਸੁਰਿੰਦਰ, ਇਹ ਤਾਂ ਤੂੰ ਕਹਿੰਦਾ ਸੀ ਤੁਰਦੀ ਨਹੀਂ ਬਾਬਾ, ਤੁਰ ਪਈ ਇਹ ਕਿ ਨਹੀਂ?
ਹਾਂਜੀ, ਇਹ ਬੱਚੇ ਦਾ ਕਰਕੇ ਤੁਰਨ ਲੱਗੀ ਹੈ ਜੀ, ਗੱਬਣ ਤਾਂ ਸਾਨੂੰ ਪਤਾ ਹੈ ਇਹ ਵੀ, ਤੇ ਦੂਜੀ ਗਾਂ ਤਾਂ ਚਲੋ ਟਿਕ ਗਈ, ਫੇਰ ਜਮਾਂ ਹੀ ਨਹੀਂ ਤੁਰਦੀਆਂ ਸੀਗੀਆਂ ਜੀ ਰੱਸੇ ਨਾਲ।
ਅੱਛਾ, ਠੀਕ ਹੈ, ਠੀਕ ਹੈ। ਸੁਰਿੰਦਰ ਵੀਰੇ, ਜਿਹੜੀ ਹੁਣ ਆਪਣੇ ਕੋਲੇ ਆਹ ਬਹਿੜ ਆ ਗਈ ਬਾਈ, ਇਹਦਾ ਸੂਆ ਬਾਈ?
ਹਾਂਜੀ, ਇਹ ਬਾਈ ਜੀ ਦੂਜਾ ਸੂਆ ਹੈ ਜੀ, ਕੱਲ ਸ਼ਾਮ ਦੀ ਸੂਈ ਹੋਈ ਹੈ ਜੀ,
ਅੱਛਾ, ਕੱਲ ਸ਼ਾਮ ਦੀ ਸੂਈ, ਮਗਰ ਬੱਚਾ ਬਾਈ?
ਮਗਰ ਬੱਚਾ ਜੀ ਇਹਦੇ।
ਮਗਰ ਆ ਗਿਆ ਬੱਚਾ ਹੈ।
ਹਾਂਜੀ
ਠੀਕ ਆ। ਕਿੰਨਾ ਦੁੱਧ ਵਾਲੀ ਬਈ ਬਹਿੜ ਇਹ?
ਬਾਈ ਜੀ, ਮਾਲਕਾਂ ਨੇ ਪੱਚੀ ਛੱਬੀ ਕਿਲੋ ਦੱਸਿਆ ਜੀ, ਪਰ ਅੱਜ ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ ਬੌਲਾ ਜੀ ਚੋਣ ਵਾਲਾ।
ਅੱਛਾ, ਗਿਆਰਾਂ ਬਾਰਾਂ ਕਿਲੋ।
ਹਾਂਜੀ,
ਤੇ ਫਿਰ ਰੇਟ ਚ ਬਈ ਕਿੰਨਾ ਰਹੂ?
ਇਹ ਬਾਈ ਆਪਾਂ ਪਚਾਸੀ ਹਜ਼ਾਰ ਰੁਪਏ ਦੀ ਦੇ ਦਿਆਂਗੇ ਜੀ।
ਮਗਰ ਬੱਚਾ ਕਿ ਬੱਚੀ?
ਬੱਚਾ ਜੀ, ਬੱਚਾ।
ਬੱਚਾ। ਲੈ ਵੀ ਮਿੱਤਰੋ, ਜਿਹੜੀ ਆਹ ਬਹਿੜ ਆ ਗਈ ਨਾ, ਇਹ ਤੁਹਾਨੂੰ ਪਚਾਸੀ ਹਜ਼ਾਰ ਰੁਪਏ ਦੀ ਮਿਲਣੀ ਹੈਗੀ। ਥਣ ਲੇਵੇ ਦੀ ਜਿਹੜੀ ਨੋਟ ਕਰ ਲਓ। ਇਹ ਲੈ ਚੱਲ ਵੀਰੇ, ਆਹ ਦੇਖ ਲਓ ਹੁਣ ਤੁਸੀਂ ਇਹਦੀ ਤੋਰ ਤੂਰ ਚੈੱਕ ਕਰ ਲਓ, ਕੱਦ ਕਾਠ। ਤੇ ਮਾਲਕਾਂ ਨੇ ਜਿਹੜਾ ਦੁੱਧ ਦੱਸਿਆ ਇਹਦਾ ਪੱਚੀ ਛੱਬੀ ਕਿਲੋ, ਪਰ ਹੁਣ ਜਿਹੜਾ ਹੈਗਾ ਦੁੱਧ ਬਾਈ
ਗਿਆਰਾਂ ਤੋਂ ਬਾਰਾਂ ਕਿਲੋ ਜੀ।
ਠੀਕ ਆ।
ਬਾਕੀ ਜਿੰਨਾ ਕੋ ਆਪਦੀ ਸੇਵਾ ਨਾਲ ਆਪਦਾ ਮੰਨ ਕੇ ਲੈ ਲਈ ਜੀ, ਜਿੰਨਾ ਕੁ ਚੋ ਸਕਦਾ। ਹਾਂਜੀ
ਸਹੀ ਗੱਲ ਆ, ਸਹੀ ਗੱਲ। ਅੱਛਾ ਬਾਈ ਸੁਰਿੰਦਰ, ਜਿਵੇਂ ਹੁਣ ਤੇਰੇ ਕੋਲੇ ਆਹ ਬਹਿੜ ਆ ਗਈ ਬਾਈ, ਇਸ ਬਹਿੜ ਦਾ ਸੂਆ?
ਹਾਂਜੀ ਬਾਈ ਜੀ ਦੂਜਾ ਮੰਨ ਲਏ ਕੋਈ ਤੀਜਾ ਮੰਨ ਲਏ ਜੀ, ਮਾਲਕ ਦੂਜਾ ਦੱਸਦੇ ਸੀ।
ਠੀਕ ਆ।
ਇਹਦੇ ਥੱਲੇ ਵੀ ਵੀਹ ਦੇ ਆਸੇ-ਪਾਸੇ ਬੋਲਾ ਬਾਈ ਜੀ ਚੋਣ ਵਾਲਾ।
ਹੁਣ ਵੀਹ ਦੇ ਆਸੇ-ਪਾਸੇ ਬੌਲਾ ਹੈਗਾ ਬਾਈ।
ਹਾਂਜੀ ਹਾਂਜੀ ਬਾਈ ਜੀ ਇਹ ਐ ਮੰਨੋ ਤੁਸੀਂ ਕੱਲ ਸਵੇਰ ਦੀ ਸੂਈ ਹੋਈ ਹੈ ਜੀ, ਪਰਸੋਂ ਸ਼ਾਮ ਦੀ ਰਾਤ ਦੀ, ਪਰਸੋਂ ਵਾਲੀ ਰਾਤ ਦੀ ਸ਼ਾਮ ਨੂੰ।
ਤੇ ਫਿਰ ਸੂਈ ਨੂੰ ਕਿੰਨੇ ਦਿਨ ਹੋ ਗਏ? ਕੱਲ ਸਵੇਰ। ਕਿੰਨਾ ਕਿੰਨਾ ਦੁੱਧ ਪਾ ਦੂ ਬਾਈ?
ਦੁੱਧ ਬਾਈ ਜੀ ਪਹਿਲਾਂ ਥੱਲੋਂ ਅਠਾਈ ਉਨੱਤੀ ਕਿਲੋ ਦੱਸਦੇ ਸੀ, ਤੀਹ ਤੋਂ ਬਾਹਰ ਬੜੇ ਆਰਾਮ ਨਾਲ, ਬਾਹਲੀ ਗੱਟੇ ਵਰਗੀ ਵਹਿੜ ਹੈ ਜੀ, ਪੱਥਰ ਵਰਗੀ।
ਠੀਕ ਹੈ।
ਹਾਂਜੀ ਇਹ ਬਾਈ ਆਪਾਂ ਹਾਂ ਨਾ ਪਚਾਨਵੇਂ ਹਜ਼ਾਰ ਦੀ ਜੀ, ਪਚਾਨਵੇਂ ਹਜ਼ਾਰ।
ਤੇ ਕਿੰਨੇ ਰੇਟ ਚ ਰਹੂ ਬਾਈ? ਪਚਾਨਵੇਂ ਹਜ਼ਾਰ ਦੀ। ਤੇ ਹੁਣ ਵੀਹ ਹੈਗਾ, ਕਿੰਨਾ ਪਾ ਦੂ ਬਾਈ?
ਮੈਂ ਕਿਹਾ ਬਾਈ ਜੀ ਦੁੱਧ ਤਾਂ ਤੀਹ ਛੱਡੋ ਜੀ, ਬੱਤੀ ਤੇਤੀ ਕਿਲੋ ਵਾਲੀ ਆ।
ਅੱਛਾ
ਜਿਹੜੇ ਹਿਸਾਬ ਨਾਲ ਹੱਡੀ ਹੁੱਡੀ ਆ, ਬੰਤਰ ਆ, ਥਣ ਲੇਵਾ, ਕਿਸੇ ਪਾਸੋਂ ਵੀ ਕੋਈ ਕਮੀ ਨਹੀਂ ਬੈਠ ਦੇ ਵਿੱਚ।
ਲੋ ਵੀ ਮਿੱਤਰੋ, ਜਿਹੜੀ ਆਹ ਆ ਗਈ ਨਾ, ਇਹਦੇ ਥੱਲੇ ਹੁਣ ਵੀਹ ਕਿਲੋ ਬੌਲਾ ਤਿਆਰ ਹੈਗਾ ਤੇ ਹੁਣ ਇਹ ਦੁੱਧ ਪਾ ਦੂ ਜਿਹੜਾ ਇਹ ਤੀਹ ਬੱਤੀ ਕਿਲੋ। ਲੈ ਜਾ ਬਾਈ ਕਰਾਂ ਪਚਾਨਵੇਂ ਹਜ਼ਾਰ ਦੀ ਬਾਈ।
ਹਾਂਜੀ ਪਚਾਨਵੇਂ ਹਜ਼ਾਰ ਦੀ।
ਠੀਕ ਆ। ਲੈ ਵੀ ਆਹ ਦੇਖ ਲਓ, ਤੀਹ ਬੱਤੀ ਕਿਲੋ ਵਾਲੀ ਪਚਾਨਵੇਂ ਹਜ਼ਾਰ ਦੀ ਮਿਲਣੀ ਆ ਤੁਹਾਨੂੰ। ਅੱਛਾ ਬਾਈ, ਜਿਵੇਂ ਹੁਣ ਉਹ ਲਈ ਆਉਂਦਾ ਆਪਣਾ, ਇਹ ਇਹਦੇ ਮਗਰ ਬੱਚੀ ਆ, ਇਹਦਾ ਸੂਆ ਬਾਈ?
ਪੁੱਤ ਬੱਚੀ ਫੜ ਉੱਥੇ ਬੰਨ ਦੇ ਕਰਾ। ਇਹਦੇ ਮਗਰ ਬੱਚੀ ਹੈ ਜੀ। ਇਹ ਦੂਜਾ ਸੂਆ ਜੀ, ਕੱਲ ਦੀ ਇਹ ਸੂਈ ਹੈ ਜੀ,
ਠੀਕ ਆ, ਦੂਜਾ ਸੂਆ, ਕੱਲ ਦੀ ਸੂਈ ਆ ਗਈ,
ਕੱਲ ਦੀ ਸੂਈ ਹੈ ਜੀ। ਗਿਆਰਾਂ ਤੋਂ ਬਾਰਾਂ ਕਿਲੋ ਬੋਲਾ ਇਹਦੇ ਥੱਲੇ ਹੈ ਜੀ।
ਗਿਆਰਾਂ ਬਾਰਾਂ ਕਿਲੋ ਬੌਲਾ ਬਾਈ।
ਹਾਂਜੀ ਦੁੱਧ ਬਾਈ ਜੀ ਮਾਲਕ ਤਾਂ ਪਹਿਲਾਂ ਥੱਲੇ ਹੀ ਚੌਵੀ ਪੱਚੀ ਕਿਲੋ ਦੱਸਦੇ ਸੀ, ਬਾਰਾਂ ਤੇਰਾਂ ਕਿਲੋ ਟਾਈਮ ਦਾ।
ਤੇ ਕਿੰਨਾ ਦੁੱਧ ਪਾ ਦੂ ਬਾਈ ਫਿਰ? ਅੱਛਾ ਠੀਕ ਆ,
ਬਾਕੀ ਕੋਈ ਜਿੰਨਾ ਮਰਜ਼ੀ ਮੰਨ ਕੇ ਲੈ ਲਈ ਜੀ, ਆਪਾਂ ਵੀਹ ਦੇ ਆਸੇ-ਪਾਸੇ ਆਖ ਕੇ ਦੇ ਦਿਆਂਗੇ।
ਠੀਕ ਆ ਬਾਈ, ਫਿਰ ਰੇਟ ਕਿੰਨਾ ਰਹੂ ਇਹਦਾ?
ਇਹ ਪਚਾਸੀ ਹਜ਼ਾਰ ਦੀ ਇਹਦੇ ਤੇ।
ਪਚਾਸੀ ਹਜ਼ਾਰ ਦੀ।
ਹਾਂਜੀ
ਠੀਕ ਆ, ਲੈ ਚੱਲ ਵੀਰੇ ਕਰਾਂ। ਲੈ ਵੀ ਹੁਣ ਤੁਸੀਂ ਇਹ ਵੀ ਨੋਟ ਕਰ ਲਓ, ਮਗਰ ਬੱਚੀ ਇਹਦੇ, ਲੇਵਾ ਦਿਖਾ ਦਈਏ ਆਪਾਂ, ਇਹ ਆਹ ਦੇਖ ਲਓ, ਚੈੱਕ ਕਰ ਲਓ। ਲੈ ਵੀ
ਹਜੇ ਤਾਂ ਜੀ ਬਾਦੀਆਂ ਭਲਾਂ 'ਚ ਹੀ ਤੁਰੀ ਫਿਰਦੀ ਹੈ ਜੀ।
ਲੈ ਵੀ ਮਗਰ ਬੱਚੀ ਪਚਾਸੀ ਹਜ਼ਾਰ ਰੁਪਏ ਦੀ ਮਿਲਣੀ ਆ ਤੇ ਥਣਾ ਥੁਣਾ ਦੀ ਜਿਹੜੀ ਬਈ ਜਮਾ ਓਕੇ ਆ ਹੈ।
ਬਿਲਕੁਲ ਬਾਈ ਜੀ, ਆ ਕੇ ਅਗਲਾ ਤਸੱਲੀ ਕਰਕੇ ਲੈ ਜਾਵੇ ਅਗਲਾ।
ਠੀਕ ਆ।
ਹਾਂਜੀ
ਅੱਛਾ ਬਾਈ ਸੁਰਿੰਦਰ, ਜਿਵੇਂ ਹੁਣ ਆਪਾਂ ਸਾਰੀਆਂ ਗਾਵਾਂ ਦਿਖਾਤੀਆਂ ਹਨਾ, ਤੇ ਦੁਬਾਰੇ ਦੱਸ ਦਈਏ ਵੀ ਗਾਵਾਂ ਸੀਗੀਆਂ ਆਪਣੇ ਕੋਲ ਤੇਰਾਂ, ਤੇ ਨੰਬਰ ਬਾਈ ਫਿਰ ਕਿਹੜੇ ਕਿਹੜੇ ਚੱਲਦੇ ਆਪਣੇ?
ਹਾਂਜੀ ਹਾਂਜੀ ਨੰਬਰ ਦੋਵੇਂ ਚੱਲਦੇ ਜੀ, ਸੱਤ ਸੌ ਪਚਾਨਵੇਂ ਤੇਤੀ ਇੱਕ ਸੌ ਪੈਂਹਠ ਤੇ ਚੁਰਾਨਵੇਂ ਇੱਕ ਚੁਹੱਤਰ ਪਚਵੰਜਾ ਅਠਵੰਜਾ ਜੀ।
ਠੀਕ ਆ ਬਾਈ।
ਹਾਂਜੀ
ਤੇ ਬਾਕੀ ਬਾਈ ਇੱਕੋ ਬੇਨਤੀ ਕਰਦੇ ਹੁੰਦੇ ਆਪਾਂ ਦਰਸ਼ਕਾਂ ਨੂੰ ਵੀ ਜ਼ਿਆਦਾ ਆਨਲਾਈਨ ਨਾਲੋਂ ਤੁਸੀਂ ਇੱਥੇ ਆਓ
ਹਾਂਜੀ ਬਾਈ ਜੀ ਆਓ ਤਸੱਲੀ ਕਰਕੇ ਆਪਦੀ ਲਵੋ ਜੀ ਬਸ।
ਹਨਾ।
ਹਾਂਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ। ਲੋ ਵੀ ਮਿੱਤਰੋ, ਜੇ ਗੱਲ ਕਰ ਲਈਏ ਇਸੇ ਫਾਰਮ ਤੇ ਤੁਸੀਂ ਇੱਥੇ ਆ ਕੇ ਤਸੱਲੀ ਕਰਕੇ ਤੇ ਜਿਹੜੀਆਂ ਹੈਗੀਆਂ ਤੁਸੀਂ ਬੈੜਾਂ ਲਿਜਾ ਸਕਦੇ ਹੋ। ਕਿਵੇਂ ਲੱਗੇ ਬਾਈ ਦੀਆਂ ਬੈੜਾਂ ਤੇ ਕਿਵੇਂ ਲੱਗੇ ਰੇਟ ਜ਼ਰੂਰ ਦੱਸ ਦਿਓ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ।